ਕਿਸਾਨੀ ਅੰਦੋਲਨ ਨੂੰ ਮਿਲ ਰਹੀ ਹੈ ਵੱਡੀ ਸਪੋਰਟ, ਭਾਵੇਂ ਧਾਰਮਿਕ ਜਥੇਬੰਦੀਆਂ ਦੀ ਸਪੋਰਟ ਹੋਵੇ ਜਾਂ ਨਿਹੰਗ ਜਥੇਬੰਦੀਆਂ ਦੀ ਜਾਂ ਫਿਰ ਸਿਆਸਤਦਾਨਾਂ ਦੀ ਸਪੋਰਟ ਹੁਣ ਕਿਸਾਨੀ ਅੰਦੋਲਨ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਪਹਿਲਾਂ ਕਾਂਗਰਸ ਦੇ ਲੀਡਰ ਪਹੁੰਚੇ, ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਪਹੁੰਚ ਰਹੇ ਨੇ ਅਮਨ ਅਰੋੜਾ, ਤੇ ਉਸ ਤੋਂ ਇਲਾਵਾ ਹਰ ਕੋਈ ਇਹ ਮੁੱਦਾ ਜਿਹੜਾ ਆ ਚੱਕਦਾ ਹੋਇਆ ਨਜ਼ਰ ਆ ਰਿਹਾ, ਭਾਵੇਂ ਮੁੱਦਾ ਪੰਜਾਬ ਲੈਵਲ ਤੇ ਚੱਕ ਰਿਹਾ, ਭਾਵੇਂ ਮੁੱਦਾ ਵਰਲਡ ਲੈਵਲ ਤੇ ਚੱਕ ਰਿਹਾ। ਪਾਰਲੀਮੈਂਟ ਦੇ ਵਿੱਚ ਵੀ ਕਿਸਾਨੀ ਅੰਦੋਲਨ ਦੀ ਗੂੰਜ ਦੇਖਣ ਨੂੰ ਮਿਲੀ, ਸੁਣਨ ਨੂੰ ਮਿਲੀ। ਪਾਰਲੀਮੈਂਟ ਦੇ ਬਾਹਰ ਵੀ ਜਿਹੜੇ ਨੇ ਕਿਸਾਨੀ ਅੰਦੋਲਨ ਦੇ ਹੱਕ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਐਮਪੀ ਉਹ ਨਿੱਤਰਦੇ ਹੋਏ ਨਜ਼ਰ ਆਏ, ਕਿਉਂਕਿ ਕਿਸਾਨ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਬੈਠੇ ਨੇ ਤੇਰਾਂ ਫਰਵਰੀ ਤੋਂ। ਇੱਕ ਪਾਸੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਅੱਜ ਇੱਕ ਮਹੀਨਾ ਪੂਰਾ ਹੋ ਚੁੱਕਿਆ। ਹੁਣ ਕੌਣ ਸਪੋਰਟ ਦੇ ਵਿੱਚ ਆਇਆ ਤੇ ਕੇਂਦਰ ਨੂੰ ਕਿਸ ਤਰੀਕੇ ਦੇ ਸਵਾਲ ਕਰ ਰਹੇ ਨੇ, ਕੇਂਦਰ ਨੂੰ ਝਾੜ ਪਾ ਰਹੇ ਨੇ, ਅਪੀਲਾਂ ਤੇ ਦਲੀਲਾਂ ਕੇਂਦਰ ਨੂੰ ਲਗਾਤਾਰ ਮਿਲ ਰਹੀਆਂ ਨੇ। ਕੌਣ ਆਮ ਆਦਮੀ ਪਾਰਟੀ ਦਾ ਜਾਂ ਕਾਂਗਰਸ ਦਾ ਜਾਂ ਅਕਾਲੀ ਦਲ ਦਾ, ਕਿਹੜਾ ਅਜਿਹਾ ਲੀਡਰ ਆ ਜਿਸ ਨੇ ਕੇਂਦਰ ਨੂੰ ਖਰੀਆਂ ਖੋਟੀਆਂ ਸੁਣਾ ਦਿੱਤੀਆਂ, ਖੁਦ ਹੀ ਸੁਣ ਲਓ।
ਹੋਏਗਾ ਇਸ ਲਈ?
ਦੇਖੋ, ਅਸੀਂ ਤਾਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਜਿਹੜੀ ਇਨਸਾਨ ਦੀ ਜਾਨ ਆ, ਉਸ ਦੀ ਕੋਈ ਕੀਮਤ ਨਹੀਂ ਹੈਗੀ। ਸਾਡੇ ਸੀਐਮ ਸਾਹਿਬ ਨੇ ਬੜੀ ਨਿਮਰਤਾ ਦੇ ਨਾਲ ਉਹਨਾਂ ਦਾ ਵਿਚਾਰ ਵੀ ਕਰਦੇ ਨੇ। ਸਾਡੇ ਹੱਥ 'ਚ ਜੋ ਕੁਝ ਹੈ, ਅਸੀਂ ਤਾਂ ਸਭ ਕੁਝ ਦੇਣ ਨੂੰ ਤਿਆਰ ਆ ਤੇ ਸਾਡੇ ਕੋਲੇ ਅਧਿਕਾਰ ਨੇ ਜਿਹੜੇ ਸਾਡੇ ਕੇਂਦਰ ਕੋਲ ਨੇ। ਹੁਣ ਉਹ ਜੋ ਡੱਲੇਵਾਲ ਸਾਹਿਬ ਦੀ ਤੇ ਕਿਸਾਨ ਯੂਨੀਅਨ ਦੀ ਮੰਗ ਕਿਉਂ ਨਹੀਂ ਮੰਗਦੇ, ਮੰਨ ਰਹੇ? ਅੱਜ ਕੋਈ ਇਹਨਾਂ ਦੀ ਗੈਰ ਵਾਜਬ ਮੰਗ ਹੀ ਨਹੀਂ ਹੈਗੀ। ਤੇ ਜਿਹੜੀ ਕੇਂਦਰ ਸਰਕਾਰ ਆ, ਉਹਨਾਂ ਨੂੰ ਤਾਂ ਵੈਸੇ ਇੰਨੇ ਦਿਨ ਤੱਕ ਹੀ, ਉਹਨਾਂ ਤਾਂ ਦੋ ਦਿਨ ਨਹੀਂ ਤੇ ਮੱਖ ਭੁੱਖ ਹੜਤਾਲ ਲੰਘਣੀ ਚਾਹੀਦੀ। ਤੇ ਉਹ ਬਜ਼ੁਰਗ ਬੰਦੇ ਨੇ, ਸਾਡੀ ਮਾਨਸਿਕ ਤੌਰ ਤੇ ਵੀ ਅਸੀਂ ਤੇ ਉਹਨਾਂ ਦੇ ਨਾਲ ਪੂਰੇ ਸਹਿਮਤ ਆ ਵੀ ਜੋ ਅੱਜ ਉਹਨਾਂ ਦਾ ਵਰਤ ਰੱਖਿਆ ਹੋਇਆ, ਉਹ ਕੇਂਦਰ ਸਰਕਾਰ ਨੂੰ ਖਾਸ ਕਰਕੇ ਪੰਜਾਬੀਆਂ ਨੂੰ ਧਿਆਨ 'ਚ ਰੱਖ ਕੇ, ਕਿਸਾਨੀ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਦਾ ਵਰਤ ਜਲਦੀ ਦੇਖੋ, ਅਸੀਂ ਤਾਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਜਿਹੜੀ ਇਨਸਾਨ ਦੀ ਜਾਨ ਆ, ਉਸ ਦੀ ਕੋਈ ਕੀਮਤ ਨਹੀਂ ਹੈਗੀ।
ਹੋਏਗਾ ਇਸ ਲਈ?
ਸਾਡੇ ਸੀਐਮ ਸਾਹਿਬ ਨੇ ਬੜੀ ਨਿਮਰਤਾ ਦੇ ਨਾਲ ਉਹਨਾਂ ਦਾ ਵਿਚਾਰ ਵੀ ਕਰਦੇ ਨੇ। ਸਾਡੇ ਹੱਥ 'ਚ ਜੋ ਕੁਝ ਹੈ, ਅਸੀਂ ਤਾਂ ਸਭ ਕੁਝ ਦੇਣ ਨੂੰ ਤਿਆਰ ਆ ਤੇ ਸਾਡੇ ਕੋਲੇ ਅਧਿਕਾਰ ਨੇ ਜਿਹੜੇ ਸਾਡੇ ਕੇਂਦਰ ਕੋਲ ਨੇ। ਹੁਣ ਉਹ ਜੋ ਡੱਲੇਵਾਲ ਸਾਹਿਬ ਦੀ ਤੇ ਕਿਸਾਨ ਯੂਨੀਅਨ ਦੀ ਮੰਗ ਕਿਉਂ ਨਹੀਂ ਮੰਗਦੇ, ਮੰਨ ਰਹੇ? ਅੱਜ ਕੋਈ ਇਹਨਾਂ ਦੀ ਗੈਰ ਵਾਜਬ ਮੰਗ ਹੀ ਨਹੀਂ ਹੈਗੀ। ਤੇ ਜਿਹੜੀ ਕੇਂਦਰ ਸਰਕਾਰ ਆ, ਉਹਨਾਂ ਨੂੰ ਤਾਂ ਵੈਸੇ ਇੰਨੇ ਦਿਨ ਤੱਕ ਹੀ, ਉਹਨਾਂ ਤਾਂ ਦੋ ਦਿਨ ਨਹੀਂ ਤੇ ਮੱਖ ਭੁੱਖ ਹੜਤਾਲ ਲੰਘਣੀ ਚਾਹੀਦੀ। ਤੇ ਉਹ ਬਜ਼ੁਰਗ ਬੰਦੇ ਨੇ, ਸਾਡੀ ਮਾਨਸਿਕ ਤੌਰ ਤੇ ਵੀ ਅਸੀਂ ਤੇ ਉਹਨਾਂ ਦੇ ਨਾਲ ਪੂਰੇ ਸਹਿਮਤ ਆ ਵੀ ਜੋ ਅੱਜ ਉਹਨਾਂ ਦਾ ਵਰਤ ਰੱਖਿਆ ਹੋਇਆ, ਉਹ ਕੇਂਦਰ ਸਰਕਾਰ ਨੂੰ ਖਾਸ ਕਰਕੇ ਪੰਜਾਬੀਆਂ ਨੂੰ ਧਿਆਨ 'ਚ ਰੱਖ ਕੇ, ਕਿਸਾਨੀ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਦਾ ਵਰਤ ਜਲਦੀ ਤੋਂ ਜਲਦੀ ਤੁੜਾਉਣਾ ਚਾਹੀਦਾ ਤੇ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ।
ਹੋਏਗਾ ਇਸ ਲਈ?
ਦੇਖੋ, ਅਸੀਂ ਤਾਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਜਿਹੜੀ ਇਨਸਾਨ ਦੀ ਜਾਨ ਆ, ਉਸ ਦੀ ਕੋਈ ਕੀਮਤ ਨਹੀਂ ਹੈਗੀ। ਸਾਡੇ ਸੀਐਮ ਸਾਹਿਬ ਨੇ ਬੜੀ ਨਿਮਰਤਾ ਦੇ ਨਾਲ ਉਹਨਾਂ ਨਾਲ ਵਿਚਾਰ ਵੀ ਕਰਦੇ ਨੇ। ਸਾਡੇ ਹੱਥ 'ਚ ਜੋ ਕੁਝ ਹੈ, ਅਸੀਂ ਤਾਂ ਸਭ ਕੁਝ ਦੇਣ ਨੂੰ ਤਿਆਰ ਆ ਤੇ ਸਾਡੇ ਕੋਲੇ ਅਧਿਕਾਰ ਨੇ ਜਿਹੜੇ ਸਾਡੇ ਕੇਂਦਰ ਕੋਲ ਨੇ। ਹੁਣ ਉਹ ਜੋ ਡੱਲੇਵਾਲ ਸਾਹਿਬ ਦੀ ਤੇ ਕਿਸਾਨ ਯੂਨੀਅਨ ਦੀ ਮੰਗ ਕਿਉਂ ਨਹੀਂ ਮੰਗਦੇ, ਮੰਨ ਰਹੇ? ਅੱਜ ਕੋਈ ਇਹਨਾਂ ਦੀ ਗੈਰ ਵਾਜਬ ਮੰਗ ਹੀ ਨਹੀਂ ਹੈਗੀ। ਤੇ ਜਿਹੜੀ ਕੇਂਦਰ ਸਰਕਾਰ ਆ, ਉਹਨਾਂ ਨੂੰ ਤਾਂ ਵੈਸੇ ਇੰਨੇ ਦਿਨ ਤੱਕ ਹੀ, ਉਹਨਾਂ ਤਾਂ ਦੋ ਦਿਨ ਨਹੀਂ ਤੇ ਮਖ ਭੁੱਖ ਹੜਤਾਲ ਲੰਘਣੀ ਚਾਹੀਦੀ। ਤੇ ਉਹ ਬਜ਼ੁਰਗ ਬੰਦੇ ਨੇ, ਸਾਡੀ ਮਾਨਸਿਕ ਤੌਰ ਤੇ ਵੀ ਅਸੀਂ ਤੇ ਉਹਨਾਂ ਦੇ ਨਾਲ ਪੂਰੇ ਸਹਿਮਤ ਹਾਂ ਵੀ ਜੋ ਅੱਜ ਉਹਨਾਂ ਦਾ ਵਰਤ ਰੱਖਿਆ ਹੋਇਆ, ਉਹ ਕੇਂਦਰ ਸਰਕਾਰ ਨੂੰ ਖਾਸ ਕਰਕੇ ਪੰਜਾਬੀਆਂ ਨੂੰ ਧਿਆਨ 'ਚ ਰੱਖ ਕੇ, ਕਿਸਾਨੀ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਦਾ ਵਰਤ ਜਲਦੀ ਤੋਂ ਜਲਦੀ ਤੁੜਾਉਣਾ ਚਾਹੀਦਾ ਤੇ ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਨੂੰ ਅਪੀਲਾਂ ਵੀ ਕੀਤੀਆਂ ਜਾ ਰਹੀਆਂ ਨੇ ਤੇ ਨਾਲ ਹੀ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਕੱਲ ਬੀਜੇਪੀ ਦੇ ਉੱਤੇ ਨਿਸ਼ਾਨੇ ਸਾਧਦੇ ਹੋਇਆਂ ਕਿਹਾ ਸੀ ਕਿ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੂਸ ਤੇ ਯੂਕਰੇਨ ਦੀ ਜੰਗ ਰੁਕਵਾ ਸਕਦੇ ਨੇ, ਫਿਰ ਇਹ ਕਿਹੜਾ ਵੱਡਾ ਕੰਮ ਹੈ? ਤਾਂ ਕਹਿੰਦੇ ਆਖਰ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੇ ਹੋ? ਤਾਂ ਫਿਰ ਸੀਐਮ ਪੰਜਾਬ ਭਗਵੰਤ ਮਾਨ ਦਾ ਉਸ ਬਿਆਨ ਦਾ ਜਵਾਬ ਵੀ ਆ ਗਿਆ। ਜਵਾਬ ਦੇ ਵਿੱਚ ਬੀਜੇਪੀ ਨੇ ਕਿਹਾ ਕਿ ਮੁੱਖ ਮੰਤਰੀ ਸਾਹਿਬ, ਅੰਦੋਲਨ ਪੰਜਾਬ 'ਚ ਚੱਲ ਰਿਹਾ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨਹੀਂ ਹੋ। ਤਾਂ ਅੱਜ ਸਪੀਕਰ ਕੁਲਤਾਰ ਸੰਧਵਾਂ ਨੇ ਫਿਰ ਜਵਾਬ ਦੇਤਾ, ਕਹਿੰਦੇ ਇਹ ਅੰਦੋਲਨ ਇਕੱਲੇ ਪੰਜਾਬ ਦਾ ਨਹੀਂ ਆ, ਇਹ ਪੂਰੇ ਦੇਸ਼ ਦਾ ਅੰਦੋਲਨ ਆ। ਐਮਐਸਪੀ ਦੀ ਲੜਾਈ ਆ, ਇਕੱਲੇ ਪੰਜਾਬ ਦੀ ਲੜਾਈ ਨਹੀਂ ਆ, ਪੂਰੇ ਦੇਸ਼ ਦੀ ਲੜਾਈ ਆ। ਤਾਂ ਹੁਣ ਕਿਵੇਂ ਜਵਾਬ ਆਉਂਦਾ? ਖੈਰ, ਸਵਾਲ ਜਵਾਬ, ਬਾਰ ਪਲਟ ਬਾਰ, ਤੰਜ ਇੱਕ ਦੂਜੇ ਦੇ ਉੱਤੇ ਕੱਸੇ ਜਾ ਰਹੇ ਨੇ, ਪਰ ਮਸਲੇ ਦਾ ਹੱਲ ਕਿਵੇਂ ਨਿਕਲੇਗਾ, ਸੋਚਣ ਵਾਲੀ ਗੱਲ ਹੈ ਕਿ ਇਸ ਮੁੱਦੇ ਦੇ ਉੱਤੇ, ਕਿਸਾਨੀ ਅੰਦੋਲਨ ਦੇ ਉੱਤੇ ਵੀ ਹੁਣ ਸਿਆਸਤ ਹੋਣ ਲੱਗ ਪਈ ਆ। ਕੀ ਕਿਸਾਨੀ ਅੰਦੋਲਨ ਸਿਆਸਤ ਦੀ ਭੇਟ ਚੜਨ ਲੱਗ ਪਿਆ? ਸਵਾਲ ਜ਼ਿਹਨ ਦੇ ਵਿੱਚ ਲੱਖਾਂ ਆਉਂਦੇ ਨੇ, ਪਰ ਆਖਰ ਇਸ ਅੰਦੋਲਨ ਦੇ ਜਿਹੜੇ ਆ ਮੰਗਾਂ ਨੇ, ਉਹ ਮੰਗਾਂ ਕਦੋਂ ਪ੍ਰਵਾਨ ਹੁੰਦੀਆਂ ਨੇ? ਕੀ ਸਿਰਫ ਸਿਆਸਤ ਹੋਵੇਗੀ? ਕੀ ਸਿਰਫ ਸਿਆਸੀ ਰੋਟੀਆਂ ਸੇਕੀਆਂ ਜਾਣਗੀਆਂ, ਜਾਂ ਫਿਰ ਕੋਈ ਅਜਿਹਾ ਮਸੀਹਾ ਬਣ ਕੇ ਆਵੇਗਾ ਕਿਸਾਨਾਂ ਦੇ ਲਈ ਜਿਹੜਾ ਕਹੇਗਾ ਕਿ ਅਸੀਂ ਜਾ ਕੇ ਕੇਂਦਰ ਦੇ ਨਾਲ ਗੱਲਬਾਤ ਕਰਦੇ ਹਾਂ, ਤੁਹਾਡੇ ਮਸਲੇ ਦਾ ਹੱਲ ਕਰਵਾਵਾਂਗੇ? ਅਜਿਹਾ ਹਾਲੇ ਤੱਕ ਕੋਈ ਨਹੀਂ ਸਾਹਮਣੇ ਆਇਆ। ਇੱਕ ਦੂਜੇ ਦੇ ਉੱਤੇ ਬਾਰ ਪਲਟਵਾਰ ਜ਼ਰੂਰ ਕੀਤੇ ਜਾ